ਆ ਵੀਡੀਓ ਦੇਖਿਓ ਜਰਾ।
ਸਿਫਾਰਿਸ਼ ਕਰਨ ਲਈ ਮੈਂ ਬੈਠੀ ਹਾਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ ਕਹਿ ਦਿੰਦੀ ਹੁੰਦੀ ਹਾਂ ਵੀ ਜਿੱਥੋਂ ਮਰਜ਼ੀ ਪੈਸਾ ਲੈ ਕੇ ਆਓ, ਜੋ ਮਰਜ਼ੀ ਕਰੋ, ਸਾਡੀਆਂ ਭੈਣਾਂ ਮਾਵਾਂ ਨੂੰ ਤਾਂ ਹਜ਼ਾਰ ਦੇਣਾ ਸ਼ੁਰੂ ਕਰ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਸਰਕਾਰ।
ਉਹ ਨਾ ਭੈਣ ਇਹਨੂੰ ਇਦਾਂ ਨਾ ਕਹਿ ਮੇਰੀ ਭੈਣ ਬਣ ਕੇ, ਮੈਂ ਬੁੜੀਆਂ ਨਾਲ ਗੱਲ ਕਰ ਲਈ, ਉਹ ਕਹਿੰਦੇ ਅਸੀਂ ਨਹੀਂ ਹਜ਼ਾਰ ਹਜ਼ਾਰ ਲੈਣਾ। ਤੂੰ ਇੰਨੀ ਇੰਨੀ ਗੱਲ ਨਾ ਕਹਿ, ਜਿੱਥੋਂ ਮਰਜ਼ੀ ਪੈਸਾ ਲਿਆਓ ਜਦੋਂ ਮਰਜ਼ੀ ਨਾ। ਉਹਨੇ ਅੱਗੇ ਨਹੀਂ ਕੋਈ ਕਸਰ ਛੱਡੀ, ਹੋਰ ਪਤਾ ਨਹੀਂ ਉਹਨੇ ਕੀ ਵੇਚ ਬੂਚ ਦੇਣਾ ਤੇ ਕੀ ਲਟਾ ਦੇਣਾ ਉਹਨੇ। ਭਰਾਵਾ ਤੂੰ ਇਦਾਂ ਨਾ ਕਿਹਾ ਕਰ ਭੈਣ ਮੇਰੀ, ਤੂੰ ਸਾਨੂੰ ਨਹੀਂ ਚਾਹੀਦਾ। ਅਸੀਂ ਬੁੜੀਆਂ ਨਾਲ ਗੱਲ ਕਰ ਲਈ, ਅਸੀਂ ਆਪਣੇ ਘਰ ਵੀ ਇਹ ਕਹਿ ਤਾ ਮਾਤਾ ਭੁੱਲ ਜਾਓ ਤੁਸੀਂ ਹਜ਼ਾਰ ਹਜ਼ੂਰ ਹੋਰ ਤੁਸੀਂ ਨਹੀਂ ਮੰਗਣਾ, ਨਾ ਤੁਸੀਂ ਮਿਹਣਾ ਮਾਰਨਾ ਕੋਈ ਮਾਨ ਸਾਹਿਬ ਨੂੰ, ਠੀਕ ਹੈ। ਪਰ ਤੁਸੀਂ ਭੈਣ ਜੀ ਨੂੰ ਇੰਨੀ ਗੱਲ ਨਹੀਂ ਕਹਿਣੀ ਵੀ ਜਿੱਥੋਂ ਮਰਜ਼ੀ ਲਿਆ ਜੋ ਮਰਜ਼ੀ ਕਰ। ਉਹ ਤੁਝੇ ਤੁਸੀਂ ਉਹ ਉੱਦਾਂ ਨਹੀਂ ਹਟਣ ਦਿਆ, ਜੇ ਤੁਸੀਂ ਇੰਨੀ ਗੱਲ ਕਹਿ ਦਿੱਤੀ ਉਹਨੇ ਹੋਰ ਪਤਾ ਨਹੀਂ ਕੀ ਟੰਗ ਦੇਣਾ ਸਾਡੇ ਪੰਜਾਬ ਦਾ। ਅੱਗੇ ਰਹਿਣ ਕੱਖ ਨਹੀਂ ਦਿੱਤਾ, ਕਦੀ ਲੈਂਡ ਪੂਲਿੰਗ ਲੈ ਆਉਂਦੇ ਆ, ਕਦੀ ਥਰਮ ਪਾੜਦੇ ਇਕਾਨਵੇਂ ਕਲਾਂ ਨਾਮ ਲਾ ਦਿੰਦੇ ਆ, ਉਹ ਕਦੀ ਕੁਛ ਕਰ ਦਿੰਦੇ, ਕਦੀ ਕੁਛ, ਕਦੀ ਰੇਤਾ ਬਜਰੀ ਨਾਲ ਖੱਡਾਂ ਤੋਂ ਤੁਸੀਂ ਇੰਨੇ ਨੇ ਖਾ ਕੇ। ਬਸ ਕਰੋ, ਹੁਣ ਨਹੀਂ ਚਾਹੀਦਾ ਸਾਨੂੰ, ਨਹੀਂ ਚਾਹੀਦਾ ਬਸ ਤੁਹਾਡਾ, ਬਹੁਤ ਮਿਹਰਬਾਨੀ। ਕੋਈ ਗੱਲ ਨਹੀਂ, ਕਦੇ ਨਿਕਲ ਗਿਆ ਹੋਊਗਾ ਮੂੰਹ 'ਚ ਤੁਹਾਡੇ ਵਚਨ ਇਹ, ਕੋਈ ਗੱਲ ਨਹੀਂ। ਫੇਰ ਕੀ ਹੋਇਆ, ਜਿੱਥੇ ਇੰਨੀਆਂ ਗਰੰਟੀਆਂ ਸੀਗੀਆਂ ਤੁਸੀਂ ਪੂਰੀਆਂ ਕੀਤੀਆਂ ਤੇ ਵਿੱਚ ਇੱਕ ਰਹਿ ਵੀ ਜਾਊ, ਕੋਈ ਗੱਲ ਨਹੀਂ। ਆਹੋ ਫੇਰ ਕੀ ਹੋਇਆ, ਕਦੀ ਰਹਿ ਵੀ ਜਾਂਦੀ ਆ, ਇੰਨੀਆਂ ਗਰੰਟੀਆਂ ਪੂਰੀਆਂ ਕਰਤੀਆਂ ਤੁਸੀਂ, ਕੋਈ ਸਹੁੰ ਥੋੜ੍ਹੀ ਖਾਧੀ ਵੀ ਪੂਰੀਆਂ ਕਰਨੀਆਂ ਹੀ ਕਰਨੀਆਂ। ਕੋਈ ਗੱਲ ਨਹੀਂ, ਇੱਕ ਤੁਹਾਨੂੰ ਮਾਫ ਕਰ ਦੂਗੇ। ਜਿੱਥੇ ਤੁਸੀਂ ਇੰਨੇ ਕੰਮ ਕੀਤੇ, ਇੱਕ ਕੰਮ ਵਿੱਚੋਂ ਰਹਿ ਵੀ ਜਾਂਦਾ ਆ ਕੋਈ, ਤੁਸੀਂ ਰੱਬ ਥੋੜ੍ਹੀ ਆ ਵੀ ਸਾਰੇ ਪੂਰੇ ਕਰ ਦੋਗੇ, ਕੋਈ ਗੱਲ ਨਹੀਂ। ਪਰ ਇੰਨੀ ਗੱਲ ਨਹੀਂ ਕਹਿਣੀ ਉਹਨੂੰ ਵੀ ਜੋ ਮਰਜ਼ੀ ਕਰੋ ਜਦੋਂ ਮਰਜ਼ੀ।